ਆਸ਼ਿਕ ਦੇ ਨਾਲ ਮਿਲ ਕੇ ਵਿਆਹ ਤੋਂ 1 ਮਹੀਨੇ ਬਾਅਦ ਹੀ ਮਰਵਾ ਦਿੱਤਾ ਆਪਣਾ ਪਤੀ। ਇੱਕ ਇੱਕ ਕਰਕੇ 70 ਕਿਲੋਮੀਟਰ ਤੱਕ ਜੰਗਲ ਦੇ ਵਿੱਚ ਖਿਲਾਰਤੀਆਂ ਸਰੀਰ ਦੀਆਂ ਹੱਡੀਆਂ। 7 ਸਾਲ ਬਾਅਦ ਪੁਲਿਸ ਨੂੰ ਤੇ ਪਰਿਵਾਰ ਨੂੰ ਇਸ ਮਾਮਲੇ ਦੇ ਵਿੱਚ ਮਿਲੀ ਵੱਡੀ ਸਫਲਤਾ। ਪੂਰਾ ਮਾਮਲਾ ਸੁਣ ਕੇ ਤੁਹਾਡੇ ਵੀ ਰੌਂਗਟੇ ਹੋ ਜਾਣਗੇ ਖੜੇ। ਦਰਅਸਲ ਇਹ ਮਾਮਲਾ ਰਾਜਸਥਾਨ ਦਾ ਹੈ। ਰਾਜਸਥਾਨ ਦੇ ਵਿੱਚ ਇੱਕ ਵਿਆਹ ਹੁੰਦਾ ਹੈ ਔਰ ਵਿਆਹ ਤੋਂ 1 ਮਹੀਨੇ ਬਾਅਦ ਹੀ ਪਤਨੀ ਜਿਹੜੀ ਹੈ ਉਹ ਆਪਣੇ ਆਸ਼ਿਕ ਦੇ ਨਾਲ ਮਿਲ ਕੇ ਤੇ ਆਪਣੇ ਪਤੀ ਨੂੰ ਮਾਰਨ ਦਾ ਸੁਆਂਗ ਰਚ ਦਿੰਦੀ ਹੈ। ਜੀ ਹਾਂ, ਪਤਨੀ ਸ਼ਕੁੰਤਲਾ ਤੇ ਪਤੀ ਰਵੀ ਤੋਂ ਖਹਿੜਾ ਛਡਾਉਣਾ ਚਾਹੁੰਦੀ ਸੀ। ਦਰਅਸਲ ਆਪਣੇ ਆਸ਼ਿਕ ਦੇ ਨਾਲ ਮਿਲ ਕੇ ਉਸਨੇ ਪੂਰੀ ਰਚਨਾ ਰਚੀ ਹੈ। ਵਿਆਹ ਤੋਂ 1 ਮਹੀਨੇ ਬਾਅਦ ਹੀ ਉਸ ਨੂੰ ਮਰਵਾ ਦਿੱਤਾ ਹੈ। ਜਦੋਂ ਵਿਆਹ ਹੁੰਦਾ ਹੈ ਤਾਂ ਆਪਣੇ ਪਤੀ ਨੂੰ ਕਹਿੰਦੀ ਹੈ ਕਿ 1 ਮਹੀਨਾ ਮੇਰੇ ਲਾਗੇ ਨਾ ਆਇਓ, ਕਿਉਂਕਿ ਮੈਂ ਸੁਖਣਾ ਸੁਖੀ ਹੈ ਔਰ ਸੁਖਣਾ ਸੁਖਣ ਤੋਂ ਬਾਅਦ ਹੀ ਆਪਾਂ ਦੋਨੋਂ ਇਕੱਠੇ ਹੋਵਾਂਗੇ। ਇੰਨੇ ਦੇ ਵਿੱਚ ਆਪਣੇ ਆਸ਼ਿਕ ਦੇ ਨਾਲ ਸਲਾਹ ਕੀਤੀ ਜਾਂਦੀ ਹੈ ਕਿ ਕੋਈ ਪਲਾਨ ਬਣਾਇਆ ਜਾਵੇ, ਤਾਂ ਆਸ਼ਿਕ ਦੇ ਵੱਲੋਂ ਇੱਕ ਪਲਾਨ ਬਣਾਇਆ ਜਾਂਦਾ ਹੈ ਜਿਸ ਦਾ ਨਾਮ ਕਮਲ ਹੈ। ਦਰਅਸਲ ਕਮਲ ਉਸਦੇ ਪਤੀ ਨੂੰ ਅਗਵਾ ਕਰ ਲੈਂਦਾ ਹੈ। ਅਗਵਾ ਕਰਕੇ ਉਸਦਾ ਗਲਾ ਘੁੱਟ ਕੇ ਤੇ ਉਸਨੂੰ ਮਾਰ ਦਿੰਦਾ ਹੈ, ਮਾਰ ਕੇ ਜ਼ਮੀਨ ਦੇ ਵਿੱਚ ਦੱਬ ਦਿੰਦਾ ਹੈ। ਇੰਨਾ ਹੀ ਨਹੀਂ, ਜਦੋਂ ਉਸਦੇ ਸਰੀਰ ਦਾ ਪਿੰਜਰ ਬਣ ਜਾਂਦਾ ਹੈ ਤਾਂ ਇੱਕ ਇੱਕ ਹੱਡੀ ਕਰਕੇ ਜੰਗਲ ਦੇ ਵਿੱਚ 70 ਕਿਲੋਮੀਟਰ ਤੱਕ ਦੂਰ ਹੱਡੀਆਂ ਖਿਲਾਰ ਦਿੰਦਾ ਹੈ। ਔਰ ਇਹ ਸਾਰਾ ਕਾਂਡ ਕਮਲ ਨੇ ਆਪਣੇ ਡਰਾਈਵਰ ਗਣੇਸ਼ ਦੇ ਨਾਲ ਮਿਲ ਕੇ ਰਚਿਆ ਹੁੰਦਾ ਹੈ ਔਰ ਗਣੇਸ਼ ਨੂੰ 70,000 ਰੁਪਏ ਵੀ ਇਸ ਕੰਮ ਦੇ ਦਿੱਤੇ ਹੁੰਦੇ ਨੇ। ਉਸ ਤੋਂ ਬਾਅਦ ਆਪਣੇ ਡਰਾਈਵਰ ਗਣੇਸ਼ ਨੂੰ ਉੱਥੋਂ ਭਜਾ ਦਿੰਦਾ ਹੈ ਕਿ ਆਪਣੇ ਪਿੰਡ ਚਲੇ ਜਾ। ਫਿਰ ਮਾਮਲਾ ਪੁਲਿਸ ਦੇ ਅਧੀਨ ਆਉਂਦਾ ਹੈ ਤਾਂ ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾਂਦੀ ਹੈ, ਬ੍ਰੇਨ ਮੈਪਿੰਗ ਕੀਤੀ ਜਾਂਦੀ ਹੈ, ਜਿਸ ਨੂੰ ਨਾਰਕੋ ਟੈਸਟ ਵੀ ਕਹਿ ਦਿੰਦੇ ਨੇ। ਜਦੋਂ ਨਾਰਕੋ ਟੈਸਟ ਕੀਤਾ ਜਾਣ ਲੱਗਾ, ਬ੍ਰੇਨ ਦਾ ਟੈਸਟ ਹੋਣ ਲੱਗਾ, ਤਾਂ ਸ਼ਕੁੰਤਲਾ ਜਿਹੜੀ ਵਾਈਫ ਸੀ ਉਸਨੇ ਮਨਾ ਕਰ ਦਿੱਤਾ ਔਰ ਸਿਹਤ ਵਿਗੜਨ ਦਾ ਹਵਾਲਾ ਦਿੱਤਾ ਹੈ ਕਿ ਮੇਰੀ ਸਿਹਤ ਠੀਕ ਨਹੀਂ ਹੈ। ਔਰ ਪੁਲਿਸ ਨੂੰ ਉਦੋਂ ਹੀ ਸ਼ੱਕ ਹੋਇਆ। ਜਦੋਂ ਗੁਆਂਢੀ ਕਮਲ ਦਾ ਵੀ ਬ੍ਰੇਨ ਟੈਸਟ ਕੀਤਾ ਗਿਆ ਤਾਂ ਪੁਲਿਸ ਨੂੰ ਸ਼ੱਕ ਪੈ ਗਿਆ ਕਿ ਇਹਨਾਂ ਦੋਨਾਂ ਦਾ ਆਪਸ ਦੇ ਵਿੱਚ ਕੋਈ ਸਬੰਧ ਹੈ। ਤੇ ਜੀ ਹਾਂ, ਜਿਉਂ-ਜਿਉਂ ਇਨਵੈਸਟੀਗੇਸ਼ਨ ਅੱਗੇ ਵਧਦੀ ਗਈ ਉਦੋਂ-ਉਦੋਂ ਸਬੂਤ ਵੀ ਮਿਲਦੇ ਗਏ ਤੇ ਯਕੀਨ ਪੁਲਿਸ ਦਾ ਪੁਖਤਾ ਹੁੰਦਾ ਗਿਆ ਕਿ ਸ਼ਕੁੰਤਲਾ ਤੇ ਕਮਲ ਦਾ ਦੋਨਾਂ ਦਾ ਸਬੰਧ ਹੈ। ਇਹਨਾਂ ਨੇ ਮਿਲ ਕੇ ਹੀ ਜਿਹੜਾ ਰਵੀ ਦਾ ਉਹ ਕਤਲ ਕਰ ਦਿੱਤਾ ਹੈ। ਔਰ ਇੰਨਾ ਹੀ ਨਹੀਂ, ਸ਼ਕੁੰਤਲਾ ਵੀ ਗਾਇਬ ਹੋ ਗਈ, ਉਸ ਤੋਂ ਬਾਅਦ ਕਮਲ ਵੀ ਗਾਇਬ ਹੋ ਗਿਆ। ਔਰ ਕਮਲ ਦੇ ਦੂਜੇ ਡਰਾਈਵਰ ਨੂੰ ਜਦੋਂ ਪੁਲਿਸ ਨੇ ਫੜਿਆ ਤਾਂ ਉੱਥੋਂ ਪਤਾ ਚੱਲਿਆ ਕਿ ਕਮਲ ਕਿੱਥੇ ਹੈ। ਤਾਂ ਕਮਲ ਦੀ ਲੋਕੇਸ਼ਨ ਟਰੇਸ ਕੀਤੀ ਜਾਣ ਲੱਗੀ। ਜਦੋਂ ਕਮਲ ਨੂੰ ਫੜਿਆ ਗਿਆ ਪੁਲਿਸ ਦੇ ਵੱਲੋਂ ਤਾਂ ਕਮਲ ਨੇ ਡਰ ਦੇ ਵਿੱਚ ਆਣ ਕੇ ਸਾਰਾ ਕੁਝ ਸੱਚ ਦੱਸ ਦਿੱਤਾ ਹੈ ਕਿ ਮੈਂ ਆਪਣੇ ਪਿਆਰ ਨੂੰ ਪਾਉਣ ਲਈ ਇੱਕ ਪਲੈਨਿੰਗ ਬਣਾਈ ਗਈ ਔਰ ਕਿਵੇਂ ਸ਼ਕੁੰਤਲਾ ਦੇ ਪਤੀ ਨੂੰ ਮੌਤ ਦੇ ਘਾਟ ਉਤਾਰਿਆ ਗਿਆ।
ਪਹਿਲਾਂ ਉਸ ਨੂੰ ਜ਼ਮੀਨ ਦੇ ਵਿੱਚ ਦੱਬਿਆ ਗਿਆ। ਜਦੋਂ ਉਸ ਦੇ ਸਰੀਰ ਦਾ ਪਿੰਜਰ ਬਣ ਗਿਆ ਤਾਂ ਇੱਕ ਇੱਕ ਹੱਡੀ ਕਰਕੇ 70 ਕਿਲੋਮੀਟਰ ਤੱਕ ਜੰਗਲ ਦੇ ਵਿੱਚ ਖਿਲਾਰ ਦਿੱਤੀ ਗਈ। ਫਿਰ ਹੌਲੀ-ਹੌਲੀ ਕਰਕੇ ਜਦੋਂ ਸ਼ਕੁੰਤਲਾ ਦਾ ਪਤਾ ਲੱਗਾ, ਪੁਲਿਸ ਦੇ ਵੱਲੋਂ ਇਨਵੈਸਟੀਗੇਸ਼ਨ ਕੀਤੀ ਜਾਣ ਲੱਗੀ ਤਾਂ ਸ਼ਕੁੰਤਲਾ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ। ਕੋਰਟ ਦੇ ਵਿੱਚ ਪੇਸ਼ ਕਰਕੇ ਰਿਮਾਂਡ ਲੈ ਕੇ ਤੇ ਹੁਣ ਪੁੱਛਗਿੱਛ ਕੀਤੀ ਜਾ ਰਹੀ ਹੈ। ਤਾਂ ਸ਼ਕੁੰਤਲਾ ਨੇ ਵੀ ਸਾਰਾ ਕੁਝ ਉਸੇ ਤਰ੍ਹਾਂ ਸੱਚ ਦੱਸਿਆ ਜਿਸ ਤਰੀਕੇ ਦੇ ਨਾਲ ਕਮਲ ਨੇ ਦੱਸਿਆ ਸੀਗਾ। ਤਾਂ ਇਹਨਾਂ ਦੀ ਦੋਨਾਂ ਦੀ ਲਵ ਸਟੋਰੀ ਦਾ ਵੀ ਅੰਤ ਹੋ ਚੁੱਕਿਆ ਹੈ, ਪਰ ਇਸ ਦੇ ਵਿੱਚ ਭੁਗਤਣਾ ਰਵੀ ਨੂੰ ਪਿਆ ਹੈ, ਜਿਸ ਨੂੰ ਦਰਦਨਾਕ ਤੇ ਖੌਫਨਾਕ ਮੌਤ ਕਮਲ ਤੇ ਸ਼ਕੁੰਤਲਾ ਦੇ ਵੱਲੋਂ ਮਿਲ ਕੇ ਦਿੱਤੀ ਗਈ ਹੈ।